ਕੇਸਾਂ ਧਾਰੀ ਗੁਰਸਿੱਖ ਬੰਦਾ, ਪਤਾ ਨਹੀਂ ਵਿਚਾਰਾ ਕਿੱਥੋਂ ਆਇਆ। ਲੈਟਰਿਨ ਬਾਥਰੂਮ ਵਿੱਚੇ ਹੋ ਰਿਹਾ, ਥੱਲੇ ਵਾਲਾ ਹਿੱਸਾ ਨੰਗਾ ਹੀ ਹੈ, ਸਰੀਰ ਪਜਾਮਾ ਪਜੂਮਾ ਕੁਝ ਨਹੀਂ ਪਾਇਆ ਹੋਇਆ। ਲੋਕ ਨੋਟ ਸਿੱਟੀ ਜਾਂਦੇ ਕੋਲੇ ਤੇ ਜਿਹੜੀ ਚੀਜ਼ ਦੀ ਲੋੜ ਆ ਉਹ ਨਹੀਂ ਦੇ ਰਹੇ। ਕਿੱਥੇ ਨੇ ਜੀਵਨ ਕੱਢਿਆ ਤੇ ਅੱਜ ਮਰਨ ਲਈ ਇੱਥੇ ਸੜਕ ਇਦਾਂ ਹੀ ਤੜਫ ਤੜਫ ਕੇ ਮਰ ਜਾਂਦੇ ਨੇ। ਜਿਉਂਦੇ ਨੂੰ ਕੋਈ ਨਹੀਂ ਪੁੱਛਣ ਆਉਂਦਾ, ਕੋਈ ਦੇਖਣ ਨਹੀਂ ਆਉਂਦਾ, ਕੋਈ ਚੱਕਣ ਨਹੀਂ ਆਉਂਦਾ। ਮਰਦੇ ਦੇ ਮੂੰਹ 'ਚ ਪਾਣੀ ਕੋਈ ਨਹੀਂ ਪਾਉਂਦਾ ਭਾਈ ਇੱਥੇ। ਅੱਜ ਹੁਣ ਬਾਪੂ ਪੂਰਾ ਹੋ ਜਾਂਦਾ, ਇੱਥੇ ਰਾਤ ਸੁੱਤਾ ਪਿਆ, ਦਿਨ ਚੜ੍ਹਦੇ ਤੋਂ ਪਹਿਲਾਂ ਆ ਕੇ ਮਿਊਨਿਸਪਲ ਕਮੇਟੀ ਦੀ ਗੱਡੀ ਨੇ ਇਹਨੂੰ ਲੈ ਜਾਣਾ ਸੀ। ਜਿਉਂਦੇ ਨੂੰ ਚੱਕਣ ਦਾ ਉਹਨਾਂ ਕੋਲੇ ਜਿਗਰਾ ਹੀ ਹੈ ਨਹੀਂ ਵੀ ਜਿਉਂਦੇ ਨੂੰ ਚੱਕ ਕੇ ਸੰਭਾਲੂ ਕੌਣ, ਕੌਣ ਉਹਦੀਆਂ ਲੈਟਰੀਨਾਂ ਸਾਫ਼ ਕਰੂ। ਤੇ ਮਰਿਆਂ ਦੀਆਂ ਲਾਸ਼ਾਂ ਕਦੇ ਨਹੀਂ ਚੌਂਕ 'ਚ ਪਈਆਂ ਦੇਖੀਆਂ, ਅਸੀਂ ਤਾਂ ਕਦੇ ਦੇਖੀਆਂ ਨਹੀਂ, 10 ਸਾਲ ਹੋ ਚੱਲੇ ਸਾਨੂੰ।
ਸਰਕਾਰੀ ਕਾਲਜ ਦੀ ਦੀਵਾਰ ਹੈ ਜੀ। ਇਹ ਬਾਬਾ ਜੀ ਪਏ ਇੱਥੇ, ਅਲਫ ਨੰਗੇ ਆ। ਥੱਲੇ ਕੱਪੜਾ ਕੁਛ ਨਹੀਂ ਬਾਬਾ ਜੀ ਨੇ ਪਾਇਆ ਹੈ। ਸਾਹਮਣੇ ਦੁਰਗਾ ਮਾਤਾ ਮੰਦਿਰ ਹੈ ਜੀ। ਇੱਧਰ ਸਾਹਮਣੇ ਪੁਰਾਣਾ ਸਟੇਡੀਅਮ ਹੈ ਜੀ। ਆ ਬਾਬਾ ਜੀ ਪਏ ਹੈ। ਬਾਬਾ ਜੀ, ਨਾਮ ਕੀ ਤੁਹਾਡਾ? ਹੈ? ਪਾਣੀ ਪਿਲਾ तो नाम क्या है तुम्हारा?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਂ ਖੜੇ ਹਾਂ ਜੀ ਲੁਧਿਆਣੇ ਦੁਰਗਾ ਮਾਤਾ ਮੰਦਿਰ ਤੋਂ ਥੋੜਾ ਅੱਗੇ ਫੁਫਾਰਾ ਚੌਂਕ ਦੇ ਤੇ ਦੁਰਗਾ ਮਾਤਾ ਮੰਦਿਰ ਦੇ ਵਿਚਾਲੇ। ਕੱਲ ਰਾਤ ਸਾਨੂੰ ਇੱਕ ਵੀਡੀਓ ਆਈ, ਕੋਲੇ ਆ ਫੌੜੀਆਂ ਪਈਆਂ, ਤੁਸੀਂ ਦੇਖੋ, ਇੱਕ ਅਪਾਹਜ ਬੰਦਾ। ਬਾਕੀ ਤੁਸੀਂ ਦੇਖੋ ਆਲੇ ਦੁਆਲੇ ਪਹਿਲਾਂ ਫਰਕ ਆ ਬੰਦੇ ਪਏ ਨੇ, ਕਿੰਨੇ ਕਿੰਨੇ ਕੰਬਲ ਰਜਾਈਆਂ ਲਈਆਂ ਹੋਈਆਂ ਉੱਤੇ, ਉੱਤੇ ਕੰਬਲ ਲੈ ਕੇ ਰਜਾਈਆਂ ਲੈ ਕੇ ਵੀ ਉੱਤੇ ਸੁੱਤੇ ਪਏ ਨੇ। ਪਰ ਇਹ ਬੰਦੇ ਦੇ ਤੁਸੀਂ ਹਾਲਾਤ ਦੇਖੋ, ਠੰਡ ਦੇ ਵਿੱਚ ਪਿਆ ਸਾਰੀ ਰਾਤ ਦਾ, ਕੁਝ ਬੋਲ ਨਹੀਂ ਸਕਦਾ, ਕੇਸਾਂ ਧਾਰੀ ਗੁਰਸਿੱਖ ਬੰਦਾ, ਪਤਾ ਨਹੀਂ ਵਿਚਾਰਾ ਕਿੱਥੋਂ ਆਇਆ। ਲੈਟਰਿਨ ਬਾਥਰੂਮ ਵਿੱਚੇ ਹੋ ਰਿਹਾ, ਥੱਲੇ ਵਾਲਾ ਹਿੱਸਾ ਨੰਗਾ ਹੀ ਹੈ, ਸਰੀਰ ਪਜਾਮਾ ਪਜੂਮਾ ਕੁਝ ਨਹੀਂ ਪਾਇਆ ਹੋਇਆ। ਆ ਵੀ ਕੋਈ ਕੰਬਲ ਦੇ ਗਿਆ, ਅੱਧਾ ਕੁ ਲਿਆ ਹੋਇਆ, ਅੱਧਾ ਕੁ ਪੈਰਾਂ 'ਚ ਪਿਆ। ਧੰਨਵਾਦ ਆ ਉਹਨਾਂ ਵੀਰਾਂ ਦਾ ਜਿਨ੍ਹਾਂ ਨੇ ਸਾਨੂੰ ਵੀਡੀਓ ਬਣਾ ਕੇ ਭੇਜੀ, ਦੱਸਿਆ। ਅੱਜ ਕੈਂਪ ਸੀਗਾ, ਦਿਨੇ ਸਾਰਾ ਦਿਨ ਕੈਂਪ ਲੱਗਣਾ, ਮੰਗਲਵਾਰ ਆ, ਤੇ ਅਸੀਂ ਸਾਜਰਿਓਂ ਤੜਕਿਓਂ ਆਏ ਆ, ਤਾਂ 5 ਵਜੇ ਪਹੁੰਚ ਗਏ ਇੱਥੇ ਅਸੀਂ, ਵੀ ਸਾਜਰੇ ਸਾਜਰੇ ਜਾ ਕੇ ਬਾਪੂ ਨੂੰ ਲੈ ਆਈਏ।
ਬਾਪੂ, ਬਾਪੂ, ਓ ਬਾਪੂ, ਸਤਿ ਸ੍ਰੀ ਅਕਾਲ। ਕੀ ਹਾਲ ਨੇ? ਠੀਕ ਹੋ? ਉੱਠ ਕੇ ਬੈਠੋ ਮਾੜਾ ਜਿਹਾ। ਸਤਨਾਮ ਬਿਠਾਓ, ਐ ਢੋ ਲਵਾ ਕੰਧ ਨੂੰ। ਬੈਠੋ ਬਾਪੂ, ਬੈਠ ਬੈਠ ਮੇਰਾ ਬਾਪੂ, ਫਿਕਰ ਨਾ ਕਰ। ਢੱਕ ਦੇ ਮੂਹਰੇ, ਨੰਗਾ ਵਾ। ਕਾਕਾ ਚੈੱਕ ਕਰੋ ਕੱਪੜੇ, ਕੋਈ ਆਈਡੀ ਊਡੀ ਤਾਂ ਨਹੀਂ ਗੀ, ਆਧਾਰ ਕਾਰਡ ਕੁਛ। ਕੰਧ ਨਾਲ ਲਵਾ ਦੇ ਢੋ, ਐਂ ਘੁਮਾ ਦੇ ਫੜ ਕੇ। ਹਾਂ, ਤਾਰ ਫੜ ਕੇ ਰੱਖ ਲਓ 2 ਮਿੰਟ। ਬਾਪੂ, ਕੀ ਨਾਮ ਆ ਤੁਹਾਡਾ? ਆ ਦੇਖੋ, ਲੋਕ ਨੋਟ ਸਿੱਟੀ ਜਾਂਦੇ ਕੋਲੇ ਤੇ ਜਿਹੜੀ ਚੀਜ਼ ਦੀ ਲੋੜ ਆ ਉਹ ਨਹੀਂ ਦੇ ਰਹੇ। ਲੋੜ ਇਹਨੂੰ ਇਲਾਜ ਦੀ ਆ, ਲੋੜ ਇਹਨੂੰ ਅਨਾਜ ਦੀ ਆ, ਵੀ ਇਹਨੂੰ ਕੋਲੇ ਬਹਿ ਕੇ ਕੋਈ ਪ੍ਰਸ਼ਾਦਾ ਛਕਾ ਜਾਵੇ, ਇਹਨੂੰ ਮਾੜੇ ਜਿਹੇ ਕੋਈ ਗਰਮ ਕੱਪੜੇ ਪਵਾ ਜਾਵੇ ਬਾਈ। ਤੇ ਇਹਦੀ ਬਾਈ 10 ਰੁਪਈਆਂ ਨੇ ਤੁਹਾਡਿਆਂ ਨੇ ਇਹਨਾਂ ਦਾ ਕੀ ਬਣਾ ਦੇਣਾ? ਕੀ ਬਾਪੂ ਨੂੰ 10 ਰੁਪਈਆਂ ਦਾ ਤੁਹਾਨੂੰ ਲੱਗਦਾ ਵੀ ਤੁਸੀਂ ਭਿਖਾਰੀ ਬਣਾਤਾ ਇੱਕ ਬੰਦੇ ਨੂੰ, ਚੰਗੇ ਭਲੇ ਨੂੰ ਬੈਠੇ ਨੂੰ ਇੱਥੇ। ਆ ਦੇਖੋ, ਇਹ ਨੋਟ ਪਏ ਆ, ਪਰ ਬਾਪੂ ਨੂੰ ਲੋੜ ਆ ਤੁਹਾਡੇ ਸਾਥ ਦੀ। ਸਿਰ ਤੇ ਬੰਨ੍ਹਣ ਨੂੰ ਪਰਨਾ ਪਿਆ ਗੱਡੀ 'ਚ, ਲਿਆ ਚੱਕ ਕੇ ਸਤਨਾਮ। ਇਹ ਬਜ਼ੁਰਗ ਕਿੱਥੇ ਜੰਮਿਆ ਹੋਊ, ਕਿੱਥੇ ਇਹਨੇ ਜੀਵਨ ਕੱਢਿਆ ਤੇ ਅੱਜ ਮਰਨ ਲਈ ਇੱਥੇ ਸੜਕ ਤੇ ਪਿਆ। ਬਾਪੂ, ਐ ਢੋ ਲਾ ਲਾ ਕੰਧ ਨੂੰ, ਕੰਧ ਨੂੰ ਢੋ ਲਾ ਲਾ। ਹਾਂ, ਢੋ ਲਾ ਲਾ। ਫਿਕਰ ਨਾ ਕਰ ਬਾਪੂ, ਤੈਨੂੰ ਲੈਣ ਆਏ ਆ ਆਪਾਂ, ਹਸਪਤਾਲ ਲੈ ਕੇ ਚੱਲੇ ਆ ਤੈਨੂੰ। ਆਪਣੇ supneya da ghar ਹਸਪਤਾਲ 'ਚ ਤੈਨੂੰ ਦਾਖਲ ਕਰਾਂਗੇ ਬਾਪੂ, ਜਾ ਕੇ ਉੱਥੇ ਇਲਾਜ ਹੋਊਗਾ ਤੇਰਾ, ਫਿਕਰ ਨਾ ਕਰ। ਤੇ ਇਹ ਬਾਪੂ ਦਾ ਚਿਹਰਾ ਜ਼ਰੂਰ ਤੁਸੀਂ ਪਹਿਚਾਣੋ। ਜੇ ਕੋਈ ਬਾਪੂ ਨੂੰ ਜਾਣਦਾ ਪਛਾਣਦਾ ਵਾ ਤਾਂ ਪਲੀਜ਼ ਸਾਡੇ ਨਾਲ ਸੰਪਰਕ ਵੀ ਕਰੋ। ਬਾਪੂ, ਪਿੰਡ ਪਤਾ ਕਿਹੜਾ ਤੇਰਾ? ਨਾਂ ਕੀ ਹੈ ਤੇਰਾ? ਨਾਂ ਕੀ ਨਾਮ ਆ ਤੇਰਾ? ਕੱਲ ਇਹਦੀਆਂ ਦੋ ਫੌੜੀਆਂ ਸੀਗੀਆਂ, ਹੁਣ ਇੱਕੋ ਹੀ ਰਹਿ ਗਈ ਮੈਨੂੰ ਲੱਗਦਾ। ਇੱਕ ਫੌੜੀ ਵੀ ਲੈ ਗਿਆ ਕੋਈ ਚੱਕ ਕੇ। ਕਿ ਹੈਗੀ ਆ? ਆ ਕੱਢੀ ਥੱਲੇ ਹੋਏ। ਆ ਦੇਖੋ, ਦੋਨੇ ਲੱਤਾਂ ਤੋਂ ਅਪਾਹਜ ਆ ਬਾਪੂ। ਆ ਇਹਦੀਆਂ ਫੌੜੀਆਂ ਪਈਆਂ ਇਹਦੇ ਕੋਲੇ ਹੀ। ਕੰਬਲ ਦੇ ਉੱਤੇ ਦੇ ਕੇ ਨਾ ਆਪਾਂ ਚੱਕ ਲਓ ਬਾਪੂ ਨੂੰ, ਹੈਨਾ? ਆਪਣੇ ਵਾਲਾ ਕੰਬਲ ਵਿਛਾ ਲਓ ਥੱਲੇ, ਲਿਆ ਚੱਕ ਕੇ ਕੰਬਲ। ਆ ਫੌੜੀਆਂ ਨਾਲ ਤੁਰਦਾ ਬੰਦਾ, ਅਪਾਹਜ ਬੰਦਾ ਵਾ, ਪਰ ਅੱਜ ਇਹ ਬਜ਼ੁਰਗ ਦੀ ਹਾਲਤ ਤੁਸੀਂ ਦੇਖੋ। ਆ ਕੋਈ ਹੋ ਸਕਦਾ ਵਿਚਾਰਾ ਕੋਈ ਸਾਧੂ ਸੁਭਾਅ ਦਾ ਬੰਦਾ ਆਪਦੇ ਕੱਪੜੇ ਦੇ ਗਿਆ ਇਹਨੂੰ, ਉੱਤੇ ਪਾ ਗਿਆ ਕੋਈ ਮਾੜਾ ਮੋਟਾ, ਪਰ ਇਹਦੀ ਗੁਰਸਿੱਖ ਦੀ ਹਾਲਤ ਆ ਜਿਹੜੀ, ਸਾਹ ਹੀ ਲੈਂਦਾ ਬਾਪੂ ਔਖੇ ਔਖੇ ਵਿਚਾਰਾ, ਕੁਝ ਬੋਲ ਨਹੀਂ ਪਾ ਰਿਹਾ, ਵਿੱਚੇ ਹੀ ਲੈਟਰਿਨ ਕੀਤੀ ਹੋਈ ਆ।
ਲਿਫਾਫਿਆਂ 'ਚ ਉਹ ਤੋਂ ਰਬੜਾਂ ਵੀ ਨਹੀਂ ਖੁੱਲੀਆਂ ਵਿਚਾਰੇ ਤੋਂ, ਉਵੇਂ ਹੀ ਕੋਈ ਪੈਕ ਕਰਾ ਕੇ ਦੇ ਗਿਆ ਉਹਨੇ, ਉਹ ਪੈਕਿੰਗ ਵੀ ਨਹੀਂ ਖੋਲ ਹੋਈ ਉਹ ਤੋਂ ਵਿਚਾਰੇ ਤੋਂ, ਵੀ ਪੈਕਿੰਗ ਖੋਲ ਕੇ ਦੇਖ ਲਵੇ। ਆ ਬੋਰੀਆਂ ਤੇ ਪਿਆ, ਇਹ ਵੀ ਬੋਰੀਆਂ ਇਹਦੀਆਂ ਨਹੀਂ ਵਿਛਾਈਆਂ ਹੋਣੀਆਂ, ਪਤਾ ਨਹੀਂ ਕੋਈ ਜਿਹੜਾ ਇਹਨੂੰ ਛੱਡ ਕੇ ਗਿਆ, ਇੱਥੇ ਲਾਹ ਕੇ ਗਿਆ ਹੋਊ ਕੋਈ ਆ ਕੇ ਗੱਡੀ ਚੋਂ, ਕਿਉਂਕਿ ਫੌੜੀਆਂ ਨੂੰ ਚੱਲਣ ਵਾਲਾ ਬੰਦਾ ਇੱਥੇ ਤੁਰ ਕੇ ਆ ਕੇ ਫੌੜੀਆਂ ਇੱਥੇ ਰੱਖ ਕੇ ਕੱਪੜੇ ਵਿਛਾ ਕੇ ਇੱਥੇ ਥੋੜੀ ਪੈ ਗਿਆ ਹੋਊ ਵਿਚਾਰਾ। ਅਸੀਂ ਇੱਥੇ ਆਉਂਦੇ ਜਾਂਦੇ ਰਹਿੰਦੇ ਹਾਂ। ਪਰਸੋਂ ਹੀ ਇੱਥੋਂ ਅਸੀਂ ਦੋ ਬਜ਼ੁਰਗਾਂ ਨੂੰ ਲੈ ਕੇ ਗਏ ਹਾਂ। ਉਦੋਂ ਤਾਂ ਨਹੀਂ ਸਾਡੀ ਨੌਲੇਜ ਸੀਗਾ, ਹੈ ਨਹੀਂ ਸੀਗਾ ਇੱਥੇ ਇਹ ਬਾਪੂ, ਸਾਨੂੰ ਦਿਖਿਆ ਨਹੀਂ ਕਿਤੇ, ਨਾ ਕਿਸੇ ਦਾ ਕਾਲ ਆਇਆ। ਤੇ ਇਹਨੂੰ ਬਸ ਰਹਿਣ ਦੋ, ਕੋਈ ਨਾ ਫਿਰ ਸਾਹਿਬ, ਇੱਕ ਦੋ ਦਿਨਾਂ ਦੇ ਵਿੱਚ ਹੀ ਕੋਈ ਛੱਡ ਕੇ ਗਿਆ ਵਾ ਇੱਥੇ। ਤੇ ਹੁਣ ਅਸੀਂ ਬਾਪੂ ਨੂੰ supneya da ghar ਲੈ ਕੇ ਚੱਲੇ ਆ। ਹਜੇ ਦਿਨ ਚੜ੍ਹਿਆ ਨਹੀਂ, ਹਨੇਰਾ ਹੀ ਆ, ਤੜਕੇ ਦਾ ਟਾਈਮ ਆ, ਦਿਨ ਮੰਗਲਵਾਰ ਅੱਜ। ਕਰੋ ਐਂਬੂਲੈਂਸ ਆ ਗੱਡੀ ਆਹ ਸਟ੍ਰੈਚਰ ਅੰਦਰ ਕਰੋ। ਤੇ ਸਾਰਾ ਦਿਨ ਫਿਰ ਸਾਡਾ ਕੈਂਪ ਦੇ ਵਿੱਚ ਨਿਕਲ ਜਾਣਾ ਸੀਗਾ, ਅੱਜ ਫੇਰ ਨਹੀਂ ਸੀ ਆ ਹੋਣਾ। ਤੇ ਸਾਨੂੰ ਐ ਸੀਗਾ ਵੀ ਬਾਪੂ ਦਾ ਮੁੜ ਕੇ ਕੁਝ ਪਤਾ ਨਹੀਂ ਲੱਗਣਾ। ਚਲੋ ਬਸ ਜੀ, ਇਸ ਬਾਪੂ ਨੂੰ ਅਸੀਂ ਆਪਣੇ ਨਾਲ ਲੈ ਕੇ ਚੱਲੇ ਆ। ਤੇ ਜੇ ਕੋਈ ਇਹਨਾਂ ਨੂੰ ਪਹਿਚਾਣਦਾ ਤਾਂ ਪਲੀਜ਼ ਵੀਡੀਓ ਨੂੰ ਸ਼ੇਅਰ ਕਰੋ ਵੱਧ ਤੋਂ ਵੱਧ। ਜੇ ਜਾਣਦਾ ਪਹਿਚਾਣਦਾ ਤਾਂ ਸਾਡੇ ਹੇਠਾਂ ਦਿੱਤੇ ਨੰਬਰਾਂ ਤੇ ਸੰਪਰਕ ਕਰੋ। ਇਸ ਤਰ੍ਹਾਂ ਦੇ ਹਾਲਾਤ ਬਣੀ ਜਾਂਦੇ ਆ ਜੀ। ਦੇਖੋ, ਸਾਹਮਣੇ ਮੰਦਿਰ ਦੇ ਮੀਨਾਰ ਨਜ਼ਰ ਆਉਂਦੇ ਨੇ। ਇੰਨੀ ਨੇੜੇ ਇਹ ਲੋਕ ਇਦਾਂ ਹੀ ਤੜਫ ਤੜਫ ਕੇ ਮਰ ਜਾਂਦੇ ਨੇ। ਜਿਉਂਦੇ ਨੂੰ ਕੋਈ ਨਹੀਂ ਪੁੱਛਣ ਆਉਂਦਾ, ਕੋਈ ਦੇਖਣ ਨਹੀਂ ਆਉਂਦਾ, ਕੋਈ ਚੱਕਣ ਨਹੀਂ ਆਉਂਦਾ। ਮੰਦਿਰ ਦੇ ਬਾਹਰ ਜਾ ਕੇ ਤੁਸੀਂ ਦੇਖੋ, ਆ ਲਾਈਟਾਂ, ਗੱਡੀਆਂ ਹੀ ਗੱਡੀਆਂ ਖੜੀਆਂ, ਕਰੋੜਾਂਪਤੀ ਲੋਕ ਅੰਦਰ ਇਸ ਟਾਈਮ ਆਏ ਹੋਏ ਆ। ਮੰਦਿਰ ਦਾ ਆਪਣਾ ਹਸਪੀਟਲ ਵੀ ਅੰਦਰ, ਵਧੀਆ ਹਸਪੀਟਲ ਬਣਾਇਆ ਹੋਇਆ, Charity ਦਾ, ਚੈਰੀਟੇਬਲ ਹਸਪੀਟਲ। ਪਰ ਇਹਨਾਂ ਲੋਕਾਂ ਨੂੰ ਚੱਕ ਕੇ ਮਰਨ ਲੱਗਿਆਂ ਨੂੰ ਤਾਂ ਘੱਟੋ ਘੱਟ ਦੇਖ ਲੈਣ। ਚਲੋ ਠੀਕ ਆ, ਬਹੁਤ ਸਾਰੇ ਲੋਕ ਇੱਥੇ ਬੈਠੇ ਨੇ ਇਦਾਂ ਜਿਹੜੇ ਆ ਕੇ ਕੋਈ ਭੀਖ ਮੰਗਦਾ, ਕੋਈ ਕਿਵੇਂ ਆ, ਪਰ ਕਈ ਵਾਰੀ ਕੋਈ ਐਸੀ ਵਕਤ ਦੀ ਮਾਰ ਦਾ ਮਾਰਿਆ ਹੋਇਆ ਕੋਈ ਆ ਜਾਂਦਾ, ਵਕਤ ਦਾ ਮਾਰਿਆ ਹੋਇਆ, ਉਹਨੂੰ ਤਾਂ ਪਹਿਚਾਨਣ ਇਹਨਾਂ ਦੇ ਸੇਵਾਦਾਰਾਂ ਦੀ ਡਿਊਟੀ ਬਣਨੀ ਚਾਹੀਦੀ ਆ ਵੀ ਉਹ ਆਪਣਾ ਚੱਕਰ ਲਾਉਣ, ਦੇਖਣ ਕੋਈ ਇਸ ਤਰ੍ਹਾਂ ਦਾ ਬੰਦਾ ਹੈਗਾ ਤਾਂ ਮਰਦੇ ਦੇ ਮੂੰਹ 'ਚ ਤਾਂ ਪਾਣੀ ਪਾ ਹੀ ਸਕਦੇ ਆ, ਉਹਨਾਂ ਨੂੰ ਦੁਰਗਤੀ ਨਾਲ ਮਰਨ ਲਈ ਥੋੜੀ ਛੱਡਣਾ ਚਾਹੀਦਾ। ਜੇ ਐਡਾ ਵੱਡਾ ਪ੍ਰਬੰਧ ਵੀ ਆ, ਅਸੀਂ ਇਕੱਲਾ ਇੱਥੇ ਨਹੀਂ ਕਰਦੇ, ਗੁਰੂ ਘਰਾਂ ਦੇ ਬਾਹਰ ਵੀ ਬਹੁਤ ਥਾਵਾਂ ਤੇ ਇਸ ਤਰ੍ਹਾਂ ਹੁੰਦਾ। ਪਰ ਸਾਨੂੰ ਸੋਚਣਾ ਪੈਣਾ ਆਉਣ ਵਾਲੇ ਸਮੇਂ 'ਚ, ਕਿਉਂਕਿ ਇਸ ਤਰ੍ਹਾਂ ਦੇ ਲੋਕ ਆਸ ਲੈ ਕੇ, ਉਮੀਦ ਲੈ ਕੇ ਆਉਂਦੇ ਨੇ ਗੁਰੂ ਘਰਾਂ ਦੇ ਬਾਹਰ, ਮੰਦਰਾਂ ਦੇ ਬਾਹਰ, ਵੀ ਉੱਥੇ ਸਾਨੂੰ ਕੋਈ ਨਾ ਕੋਈ ਰੱਬ ਦਾ ਰੂਹ ਕੋਈ ਮਿਲ ਜੂ ਜਿਹੜਾ ਸਾਡੀ ਮਦਦ ਕਰ ਦੂ, ਸਾਡਾ ਕੋਈ ਇਲਾਜ ਕਰਾ ਦੂ। ਪਰ ਇੱਥੇ 10 ਰੁਪਏ ਦੀ ਮਦਦ ਵਾਲੇ ਲੋਕ ਬਸ ਵੱਧ ਤੋਂ ਵੱਧ 10 ਰੁਪਏ ਸਿੱਟ ਦੇਣਗੇ ਕੋਲੇ, ਕੋਈ ਰੋਟੀਆਂ ਰੱਖ ਜੂ ਪੈਕ ਕਰਾ ਕੇ। ਜਿਹੜੀ ਅਸਲ ਜ਼ਰੂਰਤ ਹੁੰਦੀ ਆ, ਮਰਦੇ ਦੇ ਮੂੰਹ 'ਚ ਪਾਣੀ ਕੋਈ ਨਹੀਂ ਪਾਉਂਦਾ ਭਾਈ ਇੱਥੇ। ਤੇ ਇਹੀ ਅੱਜ ਹੁਣ ਬਾਪੂ ਪੂਰਾ ਹੋ ਜਾਂਦਾ, ਇੱਥੇ ਰਾਤ ਸੁੱਤਾ ਪਿਆ, ਦਿਨ ਚੜ੍ਹਦੇ ਤੋਂ ਪਹਿਲਾਂ ਆ ਕੇ ਮਿਊਨਿਸਪਲ ਕਮੇਟੀ ਦੀ ਗੱਡੀ ਨੇ ਇਹਨੂੰ ਲੈਣਾ ਸੀ। ਪਤਾ ਨਹੀਂ ਉਹ ਲਾਸ਼ਾਂ ਹੀ ਲੱਭਦੇ ਫਿਰਦੇ ਰਹਿੰਦੇ ਆ ਗੱਡੀਆਂ ਦੇ ਵਿੱਚ ਘੁੰਮਦੇ, ਵੀ ਜਿਹੜੇ ਮਰ ਗਏ ਉਹ ਚੱਕ ਲਈਏ, ਜਿਉਂਦਿਆਂ ਨੂੰ ਕੋਈ ਨਹੀਂ ਚੱਕਦਾ ਜੀ। ਤੇ ਮਰਿਆਂ ਦੀਆਂ ਲਾਸ਼ਾਂ ਕਦੇ ਨਹੀਂ ਚੌਂਕ 'ਚ ਪਈਆਂ ਦੇਖੀਆਂ, ਅਸੀਂ ਤਾਂ ਕਦੇ ਦੇਖੀਆਂ ਨਹੀਂ। 10 ਸਾਲ ਹੋ ਚੱਲੇ ਸਾਨੂੰ ਸੇਵਾ ਕਰਦਿਆਂ ਨੂੰ, ਵੀ ਕੱਲ੍ਹ ਦੀ ਲਾਸ਼ ਉੱਥੇ ਪਈ ਹੈ, ਸਾਨੂੰ ਕਿਸੇ ਦਾ ਫੋਨ ਆਇਆ ਹੋਵੇ, ਕਿਸੇ ਦੀ ਵੀਡੀਓ ਆਈ ਹੋਵੇ ਵੀ ਬਾਈ ਉਹ 2 ਦਿਨ ਹੋ ਗਏ ਉੱਥੇ ਡੈੱਡ ਬੋਡੀ ਪਈ ਆ, ਕੋਈ ਚੱਕਣ ਹੀ ਨਹੀਂ ਆਇਆ, ਕਦੇ ਵੀ ਨਹੀਂ ਹੋਇਆ। ਇਹਦਾ ਮਤਲਬ ਸਿਸਟਮ ਦੀ ਨਿਗਾਹ ਤਾਂ ਪੂਰੀ ਚੌਕਸ ਆ, ਇਹਦਾ ਮਤਲਬ ਧਿਆਨ ਤਾਂ ਪੂਰਾ ਉਹਨਾਂ ਦਾ, ਐ ਨਹੀਂ ਹੈਗਾ ਵੀ ਉਹਨਾਂ ਨੂੰ ਪਤਾ ਹੀ ਨਹੀਂ ਵੀ ਕੌਣ ਕਿੱਥੇ ਕੀ ਪਿਆ, ਕਿੱਦਾਂ ਕੀ ਕਰ ਰਿਹਾ। ਪਰ ਜਿਉਂਦੇ ਨੂੰ ਚੱਕਣ ਦੀ ਹਿੰਮਤ ਨਹੀਂ ਹੈਗੀ, ਜਿਉਂਦੇ ਨੂੰ ਚੱਕਣ ਦੀ ਸ਼ਰਧਾ ਭਾਵਨਾ ਨਹੀਂ ਹੈਗੀ, ਜਿਉਂਦੇ ਨੂੰ ਚੱਕਣ ਦਾ ਉਹਨਾਂ ਕੋਲੇ ਜਿਗਰਾ ਹੀ ਹੈ ਨਹੀਂ ਵੀ ਜਿਉਂਦੇ ਨੂੰ ਚੱਕ ਕੇ ਸੰਭਾਲੂ ਕੌਣ, ਕੌਣ ਉਹਨੂੰ ਉਹਦੀਆਂ ਲੈਟਰੀਨਾਂ ਸਾਫ਼ ਕਰੂ, ਕੌਣ ਉਹਦੀਆਂ ਉਲਟੀਆਂ ਸਾਫ਼ ਕਰੂ। ਉਹ ਗੰਦੇ ਮੰਦੇ ਬਿਮਾਰੀ ਵਾਲੇ ਬੰਦੇ ਸਮਝਦੇ ਇਹਨਾਂ ਨੂੰ, ਉਹ ਲੈਟਰੀਨਾਂ ਲਿਬੜੇ ਹੋਏ ਇਹਨਾਂ ਨਰਕ ਦੇ ਕੀੜਿਆਂ ਦੇ ਨੇੜੇ ਵੀ ਨਹੀਂ ਆਉਂਦੇਗੇ, ਇਹ ਸਮਝਦੇ ਆ ਉਹ ਇਹਨਾਂ ਨੂੰ। ਪਰ ਨਹੀਂ, ਉਹ ਸਾਡੇ ਪਿਓ ਆ, ਸਾਡੇ ਆਪਣੇ ਆ। ਅੱਜ ਅਸੀਂ ਆਪਣੇ ਇੱਕ ਬਾਪੂ ਨੂੰ, ਆਪਣੇ ਬਾਪ ਨੂੰ ਆਪਣੇ ਨਾਲ supneya da ghar ਲੈ ਕੇ ਜਾ ਰਹੇ ਹਾਂ। ਜੇ ਕੋਈ ਪਹਿਚਾਣਦਾ ਪਲੀਜ਼ ਜ਼ਰੂਰ ਸਾਡੇ ਨਾਲ ਸੰਪਰਕ ਕਰਿਓ, ਨਹੀਂ ਤਾਂ ਵੀਡੀਓ ਨੂੰ ਪਲੀਜ਼ ਸ਼ੇਅਰ ਕਰਿਓ ਤਾਂ ਜੋ ਬਾਪੂ ਦੇ ਬਾਰੇ ਕੁਝ ਪਤਾ ਲੱਗ ਸਕੇ। ਅਰਦਾਸ ਕਰਿਓ ਬਾਪੂ ਠੀਕ ਹੋ ਜਾਵੇ, ਤਕੜਾ ਹੋ ਜਾਵੇ, ਤੰਦਰੁਸਤ ਹੋ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਬਾਪੂ ਜੀ ਦਾ ਬਲੱਡ ਬਹੁਤ ਘੱਟ ਆ, ਬਲੱਡ ਦੀ ਹੈਗੀ 2.6 ਆ, 2.6 ਆ। ਮੇਨ 11 ਜਾਂ 12 ਤੱਕ ਆਪਾਂ ਨਾਰਮਲ ਮੰਨਦੇ ਆ, ਨਾਰਮਲ 14 ਹੁੰਦਾ ਵਾ, ਪਰ 2 ਗ੍ਰਾਮ ਹੀ ਬਲੱਡ ਆ, ਜਿਹਦੇ ਕਰਕੇ ਬਾਪੂ ਜੀ ਦਾ ਬੀਪੀ ਵੀ ਘਟ ਰਿਹਾ ਵਾ ਤੇ ਸੈਚੂਰੇਸ਼ਨ ਵੀ ਘਟ ਰਹੀ ਹੈ ਥੋੜ੍ਹੀ ਥੋੜ੍ਹੀ।